ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੈਨੇਡਾ ਦੀ ਬਰੈਂਪਟਨ ਦੀ ਜ਼ਬਰਦਸਤ ਸਫੇਦ ਸਫੇਦ ਬਰਫ਼, ਸਫੇਦ ਬਰਫ਼ ਦੇ ਵਿੱਚ ਸਫੇਦ ਦਾੜ੍ਹੀ ਤੇ ਸਫੇਦ ਪੱਗ ਬੰਨ੍ਹ ਕੇ ਅੱਜ ਮੈਂ ਆ ਗਿਆ ਤੁਹਾਨੂੰ ਜੀ ਆਪਣੇ ਘਰ ਦੇ ਲਾਗੇ ਬੰਨੇ ਦੇ ਹਾਲਾਤ ਦਿਖਾਉਣ ਲਈ, ਕਿਉਂਕਿ ਕੱਲ੍ਹ ਸਾਰਾ ਦਿਨ ਹੀ ਇੰਨੀ ਕੁ ਬਰਫ਼ ਪਈ ਹੈ। ਜੇ ਤੁਸੀਂ ਮੇਰੇ ਅੱਗੇ ਪਿੱਛੇ ਦੇਖੋ ਨਾ, ਤੇ ਮੇਰੇ ਜਿੰਨੇ ਉੱਚੇ ਹੀ ਜਿਹੜੇ ਆ ਇੱਥੇ ਆ ਬਰਫ਼ ਦੇ ਪਹਾੜ ਬਣੇ ਹੋਏ ਆ। ਜੇ ਤੁਸੀਂ ਜਿਸ ਪਾਸੇ ਵੀ ਦੇਖੋ, ਹੁਣ ਇਹ ਬਰਫ਼ ਹੈ ਜਿਹੜੀ, ਦੇਖੋ ਜੀ, ਕੁਝ ਲੋਕ ਕਹਿੰਦੇ ਆ ਕਿ ਕੈਨੇਡਾ ਜਾਣਾ ਹੈ, ਕੈਨੇਡਾ ਘੁੰਮਣਾ ਹੈ, ਕੈਨੇਡਾ ਰਹਿਣਾ ਹੈ, ਤੇ ਅਗਲਿਆਂ ਨੂੰ ਆਹ ਦੇਖੋ ਜੀ, ਇੰਨੇ ਇੰਨੇ ਵੱਡੇ ਬਰਫ਼ ਦੇ ਪਹਾੜ ਹੈ ਜਿਹੜੇ ਆ ਬਣੇ ਹੋਏ, ਇਹ ਢਾਉਣੇ ਪੈਂਦੇ ਆ। ਇਹਨਾਂ ਹੀ ਬਰਫ਼ ਦੇ ਪਹਾੜਾਂ ਦੇ ਵਿੱਚ ਜਿਵੇਂ ਨਾ ਤੁਸੀਂ ਆ ਦੇਖ ਰਹੇ ਹੋ, ਉੱਡ ਉੱਡ ਕੇ ਚਾਰ ਚੁਫੇਰਿਆਂ ਤੋਂ ਆ ਸਾਡੇ ਘਰ ਤੋਂ ਵੀ ਜਿਹੜੀ ਬਰਫ਼ ਹੈ ਉਹ ਪੈ ਰਹੀ ਹੈ। ਹੁਣ ਇਹ ਹਵਾ ਇੰਨੀ ਤੇਜ਼ ਚੱਲਦੀ ਹੈ, ਹੋ ਸਕਦਾ ਹੈ ਕਿ ਮਾਈਕ ਦੇ ਵਿੱਚ ਵੀ ਤੁਹਾਨੂੰ ਇਸ ਹਵਾ ਦੀ ਤੇ ਚਾਰ ਚੁਫੇਰੇ ਤੁਸੀਂ ਦੇਖ ਲਓ ਕਿ ਕੀ ਹਾਲਾਤ ਬਣੇ ਹੋਏ ਨੇ ਬਰਫ਼ ਦੇ ਕਰਕੇ ਇੱਥੇ। ਔਰ ਇਸ ਬਰਫ਼ ਨੂੰ ਢਾਉਣਾ, ਇੱਧਰ ਗੱਡੀ ਨੂੰ ਅੱਗੇ ਲਿਆਉਣਾ ਸੀ ਜੀ, ਪਰ ਇਹ ਹੈ ਕਿ ਜੇ ਇਹਦੇ ਉੱਪਰੋਂ ਜਦੋਂ ਤਾਈਂ ਪਹਾੜ ਹਟੇਗਾ ਨਹੀਂ, ਉਦੋਂ ਤੱਕ ਗੱਡੀ ਹੈ ਜਿਹੜੀ ਉਹ ਆਪਣੇ ਡਰਾਈਵਵੇ ਤੇ ਲੱਗੇਗੀ ਨਹੀਂ। ਇਸ ਲਈ ਮੁਸ਼ਕਲਾਂ ਜੀ ਕੈਨੇਡਾ ਦੀਆਂ। ਮੇਰਾ ਤੇ ਲੱਕ ਵੀ ਦੁਖ ਰਿਹਾ ਹੈ ਇਸ ਦੇ ਵਿੱਚ, ਔਰ ਨਾਲ ਦੀ ਨਾਲ ਇਹ ਹੈ ਕਿ ਕਰੀਬ ਇਸੇ ਬਰਫ਼ ਕਰਕੇ 5 ਜਨਵਰੀ ਤੋਂ ਜੋ ਖੰਘ ਤੇ ਠੰਡ ਲੱਗੀ ਹੋਈ ਹੈ, ਉਹ ਅਜੇ ਤੱਕ ਠੀਕ ਹੋਣ ਦਾ ਨਾਂ ਨਹੀਂ ਲੈ ਰਹੀ। ਕਾਰਨ ਇਹ ਹੈ ਕਿ ਹਰ ਰੋਜ਼ ਸਵੇਰੇ ਉੱਠ ਕੇ ਇੱਥੇ ਇੱਕੋ ਹੀ ਸਾਨੂੰ ਕੰਮ ਹੈ ਜਿਹੜਾ ਉਹ ਕੰਮ ਹੈ ਬਰਫ਼ ਢਾਉਣ ਦਾ। ਬਸ ਕੈਨੇਡਾ ਦੇ ਵਿੱਚ ਹੋਰ ਕੋਈ ਜੌਬ ਮਿਲੇ ਚਾਹੇ ਨਾ ਮਿਲੇ, ਆਹ ਬਰਫ਼ ਢਾਉਣ ਦੀ ਜੌਬ ਤਾਂ ਹਰ ਬੰਦੇ ਨੂੰ ਮਿਲ ਜਾਂਦੀ ਹੈ ਫ੍ਰੀ ਦੇ ਵਿੱਚ ਹੀ। ਤੇ ਦੇਖੋ, ਸਾਡੇ ਆਂਢੀ ਗੁਆਂਢੀ ਵੀ ਜਿੱਥੇ ਵੀ ਤੁਸੀਂ ਦੇਖੋਗੇ, ਤੁਹਾਨੂੰ ਬਰਫ਼ ਢਾਉਂਦਿਆਂ ਹੋਇਆਂ ਦਿਸ ਰਹੇ ਨੇ ਹਰ ਜਗ੍ਹਾ ਤੇ। ਬਸ ਇੱਕ ਹੀ ਸੇਵਾ ਸਭ ਪਾਸੇ ਚੱਲਦੀ ਹੈ ਜੀ, ਦੂਰ ਤੱਕ ਜਿੱਧਰ ਵੀ ਨਜ਼ਰ। ਇਹੀ ਜ਼ਿੰਦਗੀ ਹੈ ਇੱਥੇ, ਜਿਸ ਦੇ ਵਿੱਚ ਦੂਰੋਂ ਕੈਮਰੇ 'ਚ ਦੇਖਣ ਨੂੰ ਤੇ ਬੜੀ ਸੋਹਣੀ ਲੱਗਦੀ ਹੈ, ਪਰ ਜਦੋਂ ਕਿਤੇ ਇੱਥੇ ਆ ਕੇ ਇਹਦੇ ਵਿੱਚ ਰਹਿਣਾ ਪੈਂਦਾ ਹੈ, ਇਸ ਦੇ ਨਾਲ ਉਦੋਂ ਪਤਾ ਚੱਲਦਾ ਹੈ ਕਿ ਇਹ ਕਿੰਨਾ ਜਿਹੜਾ ਹੈਗਾ ਨਾ, ਉਹ ਦੁਖਦਾਇਕ ਚੀਜ਼ ਹੁੰਦੀ ਹੈ। ਬਹੁਤ ਜ਼ਿਆਦਾ ਬਰਫ਼ ਹੈ ਜਿਹੜੀ ਉਹ ਇੱਥੇ ਇਸ ਵੇਲੇ ਤੁਹਾਨੂੰ ਚਾਰ ਚੁਫੇਰੇ ਜੀ ਮਿਲ ਰਹੀ ਹੈ, ਜਿਹੜੀ ਤੁਸੀਂ ਦੇਖ ਸਕਦੇ ਹੋ। ਬਰਫ਼ ਹੀ ਬਰਫ਼ ਸਾਰੇ ਘਰਾਂ ਤੇ। ਤੇ ਮੈਂ ਕਿਹਾ ਕਿ ਗੱਡੀ ਲਾਉਣ ਤੋਂ ਪਹਿਲੇ ਮੈਂ ਤੁਹਾਨੂੰ ਚਾਰ ਚੁਫੇਰੇ ਦੇ ਨਜ਼ਾਰੇ ਦਿਖਾ ਦੇਵਾਂ 2-4 ਮਿੰਟ ਲਈ। Thank you ਜੀ ਵੈਰੀ ਮੱਚ। ਤੇ ਦੋਸਤੋ, ਇਹ ਹੈ ਕੈਨੇਡਾ ਦੀ ਜ਼ਿੰਦਗੀ, ਕੈਨੇਡਾ ਦੇ ਹਾਲਾਤ, ਬਰਫ਼ ਦੇ ਨਾਲ ਕਿਸ ਤਰ੍ਹਾਂ ਦੋ ਚਾਰ ਇੱਥੇ ਹੋਣਾ ਪੈਂਦਾ। ਹੁਣ ਇਹਨਾਂ ਪਹਾੜਾਂ ਨੂੰ ਢਾਵਾਂਗੇ, ਇਸ ਨੂੰ ਦੂਸਰੀ ਤਰ੍ਹਾਂ ਦੇ ਸੁੱਟੇਗੀ, ਤਦ ਹੀ ਗੱਡੀ ਦੇ ਵਾਸਤੇ ਜਗ੍ਹਾ ਬਣੇਗੀ ਤੇ ਗੱਡੀ ਅੱਗੇ ਲੰਘ ਕੇ ਆਵੇਗੀ। ਠੀਕ ਹੈ ਜੀ। ਤੇ ਇਸ ਲਈ ਬਸ ਇੱਕ ਬੇਨਤੀ ਹੈ ਕਿ 92% ਜਿਹੜੇ ਵੀਰ ਨੇ ਉਹ ਵੀਡੀਓਜ਼ ਤਾਂ ਸਾਡੀਆਂ ਵੇਖਦੇ ਆ, ਪਰ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਕਮੈਂਟ ਨਹੀਂ ਕਰਦੇ। ਇਸ ਲਈ ਮੇਰੀ ਇੰਨੀ ਕੁ ਸਨਿਮਰ ਬੇਨਤੀ ਹੈ ਕਿ ਤੁਸੀਂ ਸਾਰੇ ਵੀਡੀਓਜ਼ ਨੂੰ ਜਿੱਥੇ ਦੇਖੋਗੇ, ਉੱਥੇ ਨਾਲ ਦੀ ਨਾਲ ਉਹਦੇ ਤੇ ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਸਬਸਕ੍ਰਾਈਬ ਵੀ ਚੈਨਲ ਨੂੰ ਜ਼ਰੂਰ ਕਰੋ ਤਾਂ ਕਿ ਸਾਰੀਆਂ ਹੀ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇਹਦੇ ਨਾਲ ਹੀ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਜੀ।